ਸਰ ਬਹੁਤ ਵਧੀਆ ਲੱਗਦਾ ਹੈ ਜੀ ਸਾਰਿਆਂ ਨੂੰ ਅਸੀਂ ਬਹੁਤ ਵਧਾਈਆਂ ਦਿੰਨੇ ਆਂਗੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਨੇ ਬਹੁਤ ਵੱਡੀ ਡਿਮਾਂਡ ਸੀ ਪੂਰੀ ਸ਼ਹਿਰ ਧੂਰੀ ਦੀ ਇਹ ਪੂਰੀ ਕੀਤੀ ਹੈ ਇੱਥੇ ਹਰ ਫੈਸਿਲਿਟੀ ਮਿਲੂਗੀ ਇੱਥੇ ਠੰਡੇ ਪਾਣੀ ਦੀ ਫੈਸਿਲਿਟੀ ਹੈ ਇੱਥੇ ਏਸੀ ਲੱਗੇ ਹੋਏ ਨੇ ਜਗ੍ਹਾ ਜਗ੍ਹਾ ਤੇ ਔਰ ਸ਼ਹਿਰ ਦੇ ਵਿੱਚ ਹੈਗੀ ਪੂਰੀ ਪਬਲਿਕ ਬੜੇ ਆਰਾਮ ਨਾਲ ਕੰਮਸ ਕਰਾਊਗੀ ਔਰ ਇੱਥੋਂ ਦੇ ਕੰਮ ਸਾਰੇ ਚੰਡੀਗੜ੍ਹ ਦੇ ਵਿੱਚ ਮੇਨ ਇੱਥੋਂ ਫੋਕਸ ਹੋ ਕੇ ਚੰਡੀਗੜ੍ਹ ਜਾਇਆ ਕਰੂਗਾ ਔਰ ਨਾਲ ਦੀ ਨਾਲ ਹੋਇਆ ਕਰਨਗੇ ਜੀ ਸਾਨੂੰ ਤਾਂ ਇਹ ਨਾ ਪਤਾ ਹੈ ਸਰਦਾਰ ਸਾਹਿਬ ਇਹ ਇੱਥੇ ਤਾਂ ਸਮਝ ਲਓ ਵੀ ਹੁਣ ਪਬਲਿਕ ਦੀ ਜਿਹੜੀ ਮੇਨ ਡਿਮਾਂਡ ਸੀਗੀ ਉਹ ਪੂਰੀ ਹੋ ਗਈ ਖੁੱਲ੍ਹੇ ਖੁੱਲ੍ਹੇ ਸਾਰੀਆਂ ਡਿਮਾਂਡਾਂ ਪੂਰੀਆਂ ਹੋ ਗਈਆਂ ਇਹ ਬਿਲਕੁਲ ਸਹੀ ਗੱਲ ਹੈ ਸਰਕਾਰ ਦੀ ਨੀਅਤ ਅਤੇ ਨੀਤੀ ਸਾਫ਼ ਹੈ ਕੰਮ ਹੋਣਗੇ ਠੀਕ ਹੈ ਟਾਈਮ ਲੱਗ ਰਿਹਾ ਹੈਗਾ ਪਰ ਕੰਮ ਸਾਰੇ ਹੋਣਗੇ ਲੋਕਾਂ ਦੀ ਆਵਾਜ਼ ਆ ਸਰ ਤੁਸੀਂ ਆਪ ਸਰਵੇ ਕਰ ਸਕਦੇ ਹੋ ਬਿਲਕੁਲ ਪਬਲਿਕ ਦੀ ਡਿਮਾਂਡ ਹੈ ਵੀ ਹੁਣ ਇੱਥੇ ਸ਼ਹਿਰ ਦੇ ਵਿੱਚ ਜਿਹੜੇ ਆਲੇ-ਦੁਆਲੇ ਸਾਰਿਆਂ ਦਾ ਬਿਜ਼ਨਸ ਬਹੁਤ ਦੇ ਚੱਲੂਗਾ ਔਰ ਸਾਰਿਆਂ ਦੇ ਕੰਮ ਬਹੁਤ ਦੇ ਚੱਲਣਗੇ ਔਰ ਪੂਰੀ ਫੈਸਿਲਿਟੀ ਮਿਲੂਗੀ ਹਰ ਇੱਕ ਚੀਜ਼ ਦੀ ਉਰੇ ਸਾਰਾ ਸਰਕਾਰ ਪ੍ਰਸ਼ਾਸਨ ਸਭ ਕੁਝ ਰੱਖਿਆ ਕਰੂਰੇ ਸਾਫ਼ ਸਫਾਈ ਰੱਖਿਆ ਕਰੂਗੀ ਉਰੇ ਔਰ ਹਰ ਚੀਜ਼ ਦੀ ਗੌਰ ਰੱਖਿਆ ਕਰੂਗੀ ਜਿਹੜੇ ਨੇੜੇ-ਤੇੜੇ ਮੈਹਿਕਮੇ ਨੇਗੇ ਸਾਰੇ ਲਵੇ ਜਿਵੇਂ ਕਿ ਮਿ ਜਾਸੀ ਬਰੇਜ ਵਾਟਰ ਸਪਲਾਈ ਹੋਗੀ ਇਹ ਸਾਰਿਆਂ ਤੇ ਇਥੋਂ ਇਥੇ ਟਾਰਗੇਟ ਰਿਹਾ ਕਰੂਗਾ ਫੋਕਸ ਰਿਹਾ ਕਰੂਗਾ ਸਾਰੇ ਮਹਿਕਮੇ ਤੇ ਇਥੋਂ ਹੀ ਕੰਮ ਚੱਲੂਗਾ ਪੂਰਾ ਰੱਖਦੇ ਬਹੁਤ ਵਧੀਆ ਹੈ ਜੀ ਬਹੁਤ ਅੱਛੇ ਤਰੀਕੇ ਨਾਲ ਕੰਮ ਹੋਣਗੇ ਬਹੁਤ ਵਧੀਆ ਦਫਤਰ ਬਣਿਆਗਾ ਵਾਲਾ ਕਿ ਇਥੋਂ ਕਿਸੇ ਨੂੰ ਵੀ ਫਜ਼ਲਵਾਰੀ ਹੋਣ ਦੀ ਲੋੜ ਨਹੀਂ ਹੈਗੀ ਸਾਰੇ ਕੰਮ ਇੱਥੇ ਹੋਣਗੇ ਆਨਲਾਈਨ ਕਰਨੇ ਜਿਹੜਿਆ ਵੀ ਕੋਈ ਵੀ ਡਾਕੂਮੈਂਟ ਹੈ ਇੱਥੇ ਸਾਰਿਆਂ ਦੀ ਸਾਰੀ ਫੈਸਿਲਿਟੀ ਪੂਰੀ ਮਿਲ ਜੇ ਸਰ ਹੋਊਗੀ ਜੀ ਹਾਲਾਂਕਿ ਚੰਡੀਗੜ੍ਹ ਤਾਂ ਸਰ ਬਹੁਤ ਦੂਰ ਦੀ ਗੱਲ ਹੈ ਸੰਗਰੂਰ ਤੱਕ ਜਾਣ ਦੀ ਸਿਟੀ ਤੋਂ ਬਾਹਰ ਜਾਣ ਦੀ ਵੀ ਲੋਕਾਂ ਨੂੰ ਲੋੜ ਨਹੀਂ ਪਊਗੀ ਸਾਰੇ ਹਲਕੇ ਦੇ ਕੰਮ ਇੱਥੇ ਹੀ ਹੋਣਗੇ ਚਲਾਉਗਾ ਜੀ ਸੀਐਮ ਫੈਸਿਲੀਟੇਸ਼ਨ ਸੈਂਟਰ ਖੋਲਿਆ ਗਿਆ ਸ਼ਹਿਰ ਦੇ ਵਿੱਚ ਅਥੇ ਲੋਕਾਂ ਦੀਆਂ ਮੁਸ਼ਕਿਲਾਂ ਨੇ ਜਿਹੜੀਆਂ ਉਹ ਉਰੇ ਪੀਐਸ ਅਫਸਰ ਬੈਠਣਗੇ ਜੀ ਜਿਨ੍ਹਾਂ ਦੀ ਡੈਜਿਗਨੇਸ਼ਨ ਹੈ ચીਫ ਮਿਨਿਸਟਰ ਫੀਲਡ ਅਫੀਸਰ ਉਹ ਡਾਇਰੈਕਟ ਮਾਨ ਸਾਹਿਬ ਦੀ ਅਗਵਾਈ ਦੇ ਹੇਠ ਕੰਮ ਕਰਨਗੇ ਜਿੰਨੇ ਵੀ ਮੁਸ਼ਕਿਲਾਂ ਆਣਗੀਆਂ ਕੋਈ ਵੀ ਰਿਵਿਊ ਕਰਨਾ ਜੀ ਉਹ ਰਿਵਿਊ ਕਰਕੇ ਸੀਐਮ ਸਾਹਿਬ ਨਾਲ ਡਿਸਕਸ ਕਰਕੇ ਮੌਕੇ ਜਿਹੜੀਆਂ ਮੁਸ਼ਕਿਲਾਂ ਨੇ ਹਲਕੀ ਦੀਆਂ ਉਹ ਹੱਲ ਕਰਾਈਆਂ ਜਾਣਗੀਆਂ ਤਾਂ ਕਿ ਤਹਿਸੀਲ ਦੇ ਵਿੱਚ ਦੂਰ ਜਾਣਾ ਪੈਂਦਾ ਸੀ ਲੋਕਾਂ ਨੂੰ ਖੱਜਲ-ਖਵਾਰੀ ਹੁੰਦੀ ਸੀ ਹੁਣ ਉਹੀ ਦਫ਼ਤਰ ਜਿਹੜਾ ਹੈਗਾ ਜਿਹੜੇ ਉਹੀ ਕੰਮਕਾਰ ਨੇ ਉਹ ਐਸ ਉਹਦੇ ਵਿੱਚ ਹੋਇਆ ਕਰਨਗੇ ਜਿਸ ਦੇ ਵਿੱਚ ਸੀਐਮ ਸਾਹਿਬ ਆਪ ਖੁਦ ਇੱਕ ਮਹੀਨੇ 'ਚ ਦੋ ਵਾਰੀ ਜਿਹੜਾ ਹੈ ਉਹ ਇੱਥੇ ਬੈਠਿਆ ਕਰਨਗੇ ਔਰ ਜਿਹੜੀਆਂ ਲੋਕਾਂ ਦੀਆਂ ਸਮੱਸਿਆਵਾਂ ਜਿਹੜੇ ਚੰਡੀਗੜ੍ਹ ਜਾਣ ਦਾ ਪੈਂਦਾ ਸੀ ਲੋਕਾਂ ਨੂੰ ਉਹ ਸਮੱਸਿਆਵਾਂ ਇੱਥੇ ਹੀ ਹੱਲ ਹੋਣਗੀਆਂ ਔਰ ਇਹ ਬਹੁਤ ਵਧੀਆ ਢੰਗ ਨਾਲ ਸ਼ਹਿਰ ਦੇ ਵਿੱਚ ਜਿਹੜਾ ਸ਼ਹਿਰ ਦੇ ਬਿਲਕੁਲ ਵਿਚਾਲੇ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਇਹ ਦਫ਼ਤਰ ਬਣਾਇਆ ਗਿਆ ਔਰ ਲੋਕਾਂ ਵਾਸਤੇ ਬਣਾਇਆ ਗਿਆ ਲੋਕ ਸਮੱਸਿਆਵਾਂ ਨੂੰ ਹੱਲ ਕਰਨ ਲਈ ਇੱਥੇ ਇਹ ਦਫ਼ਤਰ ਬਣਾਇਆ ਗਿਆ ਤਾਂ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਕੰਜਲਗੁਆਰੀ ਨਾ ਹੋਵੇ